ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਗੱਲ ਕਰਦੇ ਹਾਂ BOL MITTI DEYA BAWEYA video ਬਾਰੇ। ਸੋ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਮਿੰਦੋ ਭੈਣ ਦਾ ਵਿਆਹ ਕਿਸ ਨਾਲ ਤੇ ਕਦੋਂ ਹੁੰਦਾ ਏ, ਤੇ ਦੀਪ ਦੀ ਸਟੋਰੀ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਦੀਪ ਨੂੰ ਤਾਂ ਤੁਸੀਂ ਦੇਖ ਲਿਆ ਏ ਕਿ ਆਪਣੀ ਜਠਾਣੀ ਤੋਂ ਬਿਲਕੁਲ ਵੀ ਨਹੀਂ ਡਰ ਰਹੀ। ਸੋ ਜਿੱਦਾਂ ਦੀ ਉਸਦੀ ਜਠਾਣੀ ਬਣੀ ਹੋਈ ਆ ਦੋਗਲੀ, ਉਹ ਕਿਸੇ ਦੇ ਸਾਹਮਣੇ ਕੁਝ ਹੋਰ ਆ ਤੇ ਦੀਪ ਦੇ ਸਾਹਮਣੇ ਕੁਝ ਹੋਰ ਆ। ਦੀਪ ਨੂੰ ਉਹ ਜਿਹੜਾ ਰੂਪ ਵਿਖਾਉਂਦੀ ਆ, ਉਹ ਦੂਜਿਆਂ ਨੂੰ ਨਹੀਂ ਵਿਖਾਉਂਦੀ। ਅਮਰ ਦੇ ਸਾਹਮਣੇ ਉਹ ਚੰਗੀ ਬਣੀ ਆ ਤੇ ਆਪਣੀ ਸੱਸ ਦੇ ਸਾਹਮਣੇ ਵੀ। ਸੋ ਇਹ ਰੂਪ ਉਸਦਾ ਦੀਪ ਨੂੰ ਪਤਾ ਲੱਗ ਚੁੱਕਾ ਏ ਕਿ ਇਹ ਕੋਈ ਚੰਗੀ ਨਹੀਂ ਹੈਗੀ, ਸਿਰਫ ਇਸਨੇ ਇੱਕ ਮਖੌਟਾ ਹੀ ਪਾਇਆ ਹੋਇਆ ਹੈ। ਤੇ ਜਦ ਉਹ ਦੀਪ ਦੇ ਨਾਲ ਚਲਾਕੀਆਂ ਕਰਨ ਦੀ ਕੋਸ਼ਿਸ਼ ਕਰਦੀ ਆ, ਦੀਪ ਨੂੰ ਆਪਣੇ ਪਿੱਛੇ ਲਾਉਂਦੀ ਆ, ਤਾਂ ਜੋ ਦੀਪ ਤੇ ਉਸਦੀ ਸੱਸ ਦੇ ਵਿੱਚ ਹਮੇਸ਼ਾ ਲੜਾਈ ਹੁੰਦੀ ਰਵੇ। ਪਰ ਦੀਪ ਨੂੰ ਇਹਨਾਂ ਗੱਲਾਂ ਦੀ ਛੇਤੀ ਹੀ ਸਮਝ ਆ ਗਈ। ਸੋ ਉਹ ਆਪਣੀ ਜਠਾਣੀ ਦੇ ਮਗਰ ਬਿਲਕੁਲ ਵੀ ਨਹੀਂ ਲੱਗਦੀ। ਜਦੋਂ ਕਿ ਉਹ ਉਸਨੂੰ ਕੋਈ ਗੱਲ ਕਹਿੰਦੀ ਆ ਤੇ ਦੀਪ ਵੀ ਅੱਗੋਂ ਉੱਦਾਂ ਦੇ ਹੀ ਜਵਾਬ ਦੇ ਦਿੰਦੀ ਆ। ਪਹਿਲਾਂ ਤਾਂ ਦੀਪ ਕਾਫੀ ਦਿਨਾਂ ਦੀ ਬਹੁਤ ਤੰਗ ਪਰੇਸ਼ਾਨ ਸੀ, ਕਿਉਂਕਿ ਉਸਦੇ ਪਾਪਾ ਦੀ ਡੈਥ ਹੋਣ ਕਰਕੇ ਉਸਦਾ ਧਿਆਨ ਹੀ ਆਪਣੇ ਪਾਪਾ ਵੱਲ ਲੱਗਾ ਹੋਇਆ ਸੀ, ਜਿਸ ਕਰਕੇ ਉਸਦੀ ਜਠਾਣੀ ਨੂੰ ਮੌਕੇ ਮਿਲ ਰਹੇ ਸੀ ਉਸਨੂੰ ਨੀਵਾਂ ਦਿਖਾਉਣ ਦੇ ਤੇ ਤਾਨੇ ਮਿਹਣੇ ਮਾਰਨ ਦੇ। ਪਰ ਹੁਣ ਦੀਪ ਅੱਗੋਂ ਜਿਹੜਾ ਵੀ ਕੋਈ ਉਹ ਤਾਨਾ ਮਿਹਣਾ ਦਿੰਦੀ, ਉਸਦਾ ਜਵਾਬ ਜ਼ਰੂਰ ਦਿੰਦੀ ਆ। ਸੋ ਇੱਦਾਂ ਹੀ ਕਰਨਾ ਚਾਹੀਦਾ, ਨਹੀਂ ਤਾਂ ਇੱਦਾਂ ਦੇ ਲੋਕ ਸਿਰ 'ਤੇ ਚੜ੍ਹ ਜਾਂਦੇ ਨੇ। ਤੇ ਉੱਧਰ ਮਿੰਦੋ ਭੈਣ ਦਾ ਵਿਆਹ ਰਚਾ ਰਹੇ ਨੇ ਉਸਦੇ ਭਰਾ। ਕਿ ਉਹਨਾਂ ਨੂੰ ਮਿੰਦੋ ਭੈਣ ਦੇ ਵਿਆਹ ਦੀ ਤਾਂ ਇੰਨੀ ਕੋਈ ਫਿਕਰ ਨਹੀਂ ਹੈਗੀ, ਪਰ ਉਹਨਾਂ ਨੂੰ ਆਪਣੀ ਜ਼ਮੀਨ ਜਾਇਦਾਦ ਦੀ ਜ਼ਰੂਰ ਫਿਕਰ ਲੱਗੀ ਹੋਈ ਆ। ਉਹ ਸੋਚ ਰਹੇ ਆ ਕਿ ਜਿੰਨੀ ਛੇਤੀ ਇਸ ਦਾ ਵਿਆਹ ਹੋਵੇਗਾ, ਉਨੀ ਛੇਤੀ ਸਾਡੇ ਹਿੱਸੇ ਮਿਲਣਗੇ ਤੇ ਆਪਾਂ ਵੱਖਰੇ ਹੋ ਕੇ ਆਪਣੀ ਮਨ ਮਰਜ਼ੀ ਦੀ ਜ਼ਿੰਦਗੀ ਜੀਵਾਂਗੇ। ਸੋ ਇਹ ਨਹੀਂ ਸੋਚਦੇ ਕਿ ਸਾਡੇ ਪਿਤਾ ਜੀ ਸਾਡੇ ਸਿਰ ਤੋਂ ਗੁਜ਼ਰ ਗਏ ਆ ਤੇ ਸਾਡਾ ਫਰਜ਼ ਬਣਦਾ ਆਪਣੀਆਂ ਭੈਣਾਂ ਦੇ ਸਾਰੇ ਕੰਮ ਕਰਨੇ, ਕਾਜ ਵਿਹਾਰ ਕਰਨੇ। ਪਰ ਉਹ ਤਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਆ। ਉਸਦੀ ਮਾਂ ਨੇ ਜਦ ਇਹ ਕਿਹਾ ਕਿ ਮਿੰਦੋ ਦਾ ਵਿਆਹ ਹੋਣ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਕੁਛ ਦੇ ਦੇਵਾਂਗੀ, ਤਾਂ ਉਹਨਾਂ ਨੂੰ ਹੁਣ ਇੰਨੀ ਕਾਹਲੀ ਪੈ ਚੁੱਕੀ ਆ ਕਿ ਉਹ ਮਿੰਦੋ ਦਾ ਵਿਆਹ ਦਿਨਾਂ ਵਿੱਚ ਹੀ ਕਰਨਾ ਚਾਹੁੰਦੇ ਆ। ਪਹਿਲਾਂ ਤਾਂ ਮਿੰਦੋ ਨੂੰ ਕੋਈ ਰਿਸ਼ਤਾ ਵੀ ਨਹੀਂ ਹੋ ਰਿਹਾ ਸੀ, ਕਿਉਂਕਿ ਉਹ ਮੰਗਲੀਕ ਸੀ, ਪਰ ਹੁਣ ਅਚਾਨਕ ਹੀ ਉਸਦੇ ਵੱਡੇ ਭਰਾ ਨੇ ਰਿਸ਼ਤਾ ਲੱਭ ਵੀ ਲਿਆ ਤੇ ਉਹ ਸੋਚ ਰਿਹਾ ਹੈ ਕਿ ਇਸ ਨੂੰ ਬਸ ਚੁੰਨੀ ਚੜ੍ਹਾ ਕੇ ਘਰੋਂ ਤੋਰ ਦਈਏ ਤੇ ਸਾਨੂੰ ਸਾਡੇ ਹਿੱਸੇ ਮਿਲ ਜਾਣ। ਸੋ ਕਿੰਨਾ ਲਾਲਚ ਕਰ ਰਹੇ ਆ। ਤੇ ਉੱਧਰ ਗਗਨ ਵੀ ਬਹੁਤ ਜ਼ਿਆਦਾ ਲਾਲਚ ਕਰਦਾ ਹੈ ਤੇ ਉਹ ਕਿਰਨ ਦੇ ਨਾਲ ਬਹੁਤ ਬੁਰਾ ਵਿਵਹਾਰ ਕਰਦਾ। ਹਾਲਾਂਕਿ ਕਿਰਨ ਉਹਨਾਂ ਦੇ ਅੱਗੇ ਬਿਲਕੁਲ ਵੀ ਨਹੀਂ ਬੋਲਦੀ। ਕਿਰਨ ਦੀ ਸੱਸ ਤਾਂ ਥੋੜ੍ਹੀ ਬਹੁਤੀ ਉਸਦੀ ਸਪੋਰਟ ਕਰਦੀ ਆ, ਪਰ ਉਸਦੀ ਨਨਾਣ ਵੀ ਕੋਈ ਕਸਰ ਨਹੀਂ ਛੱਡਦੀ ਉਸਨੂੰ ਗੱਲਾਂ ਸੁਣਾਉਣ ਦੀ। ਫਿਰ ਵੀ ਕਿਰਨ ਆਪਣੀ ਜ਼ਿੰਦਗੀ ਜੀ ਰਹੀ ਆ। ਸੋ ਇੱਦਾਂ ਕੁੜੀਆਂ ਬਹੁਤ ਹੀ ਜ਼ਿਆਦਾ ਕੰਪਰੋਮਾਈਜ਼ ਕਰਕੇ ਜ਼ਿੰਦਗੀ ਨੂੰ ਜਿਉਂਦੀਆਂ ਨੇ ਤੇ ਉਹਨਾਂ ਦੇ ਘਰ ਵਾਲੇ, ਉਹਨਾਂ ਦੇ ਸਹੁਰਾ ਪਰਿਵਾਰ ਹਮੇਸ਼ਾ ਉਹਨਾਂ ਉੱਤੇ ਪ੍ਰੈਸ਼ਰ ਬਣਾ ਕੇ ਰੱਖਦੇ ਨੇ। ਉਹ ਇਹ ਨਹੀਂ ਸੋਚਦੇ ਕਿ ਜਿਨ੍ਹਾਂ ਨੇ ਧੀ ਦੇ ਦਿੱਤੀ, ਉਹਨਾਂ ਸਾਰਾ ਕੁਝ ਹੀ ਦੇ ਦਿੱਤਾ, ਪਰ ਉਹਨਾਂ ਦਾ ਲਾਲਚ ਖਤਮ ਵੀ ਨਹੀਂ ਹੁੰਦਾ। ਸਾਰੇ ਲੋਕ ਇੱਦਾਂ ਦੇ ਨਹੀਂ ਹੁੰਦੇ, ਕਿਉਂਕਿ ਬਹੁਤ ਘਰ ਨੇ ਜਿਹੜੇ ਦਾਜ ਨਹੀਂ ਵੀ ਲੈਂਦੇ, ਪਰ ਕਈ ਇੱਦਾਂ ਦੇ ਲੋਕ ਅੱਜ ਵੀ ਸਮਾਜ ਵਿੱਚ ਹੈਗੇ ਨੇ ਜਿਨ੍ਹਾਂ ਨੂੰ ਸਿਰਫ ਦਾਜ ਦੀ ਹੀ ਖਿੱਚ ਹੁੰਦੀ ਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਕੁੜੀ ਕਿੰਨੀ ਵਧੀਆ ਤੇ ਸਾਨੂੰ ਸੁਚੱਜੀ ਮਿਲ ਗਈ, ਪਰ ਦਾਜ ਤੋਂ ਬਿਨਾਂ ਉਹਨਾਂ ਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਸੋ ਇਹੀ ਵੀਡੀਓ ਵਿੱਚ ਦਿਖਾਇਆ ਜਾ ਰਿਹਾ ਹੈ ਤੇ ਇਹੀ ਅੱਜ ਦੀ ਸੱਚਾਈ ਆ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।